S M Z News ਦੇਖ ਰਹੇ ਹੋ ਤੁਸੀਂ ਤੇ ਤਸਵੀਰਾਂ AIRPORT ਤੋਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਵਿਅਕਤੀ ਦੇ ਹੱਥ ਦੇ ਵਿੱਚ ਅਜਿਹੀ ਚੀਜ਼ ਫੜੀ ਹੁੰਦੀ ਹੈ ਜਿਸ ਨੂੰ ਦੇਖ ਕੇ ਸਾਰੇ ਲੋਕ ਨੇ ਜਿਹੜੇ ਭੱਜਣ ਲੱਗ ਜਾਂਦੇ ਨੇ ਤੇ AIRPORT ਦੇ ਉੱਤੇ ਹਫੜਾ ਦਫੜੀ ਮਚ ਜਾਂਦੀ ਹੈ। ਹਾਲਾਂਕਿ ਮੌਕੇ ਤੇ ਰਹਿੰਦੇ C I S F ਦੇ ਜਵਾਨ ਇਸ ਨੌਜਵਾਨ ਦਾ ਪਿੱਛਾ ਕਰਦੇ ਨੇ, ਪਰ ਇਸ ਨੌਜਵਾਨ ਦੇ ਵੱਲੋਂ AIRPORT ਤੇ ਟੈਕਸੀ ਡਰਾਈਵਰਾਂ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ। ਤਾਂ ਦੱਸ ਦਈਏ ਕਿ ਇਸ ਦੇ ਹੱਥ ਦੇ ਵਿੱਚ ਚਾਕੂ ਫੜਿਆ ਹੁੰਦਾ ਹੈ ਤੇ ਜਦੋਂ ਇਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਟੈਕਸੀ ਡਰਾਈਵਰਾਂ ਦੇ ਉੱਤੇ ਚਾਕੂ ਦੇ ਨਾਲ ਇਸ ਦੇ ਵੱਲੋਂ ਵਾਰ ਕਰ ਦਿੱਤਾ ਜਾਂਦਾ। ਹਾਲਾਂਕਿ ਇਹ ਸ਼ਖਸ ਉੱਥੇ ਉਸ ਤੇ ਆਉਣ ਦਾ ਕੀ ਇਸ ਦਾ ਮੁਕਾਮ ਸੀ, ਕਿਹੜੇ ਕੰਮ ਦੇ ਲਈ ਆਇਆ ਸੀ, ਇਹ ਸਾਰੇ ਹਜੇ ਜਾਂਚ ਦਾ ਵਿਸ਼ਾ ਬਣੇ ਹੋਏ ਨੇ। ਪਰ ਅਹਿਮ ਜਾਣਕਾਰੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਦਿੰਨੇ ਆ ਕਿ C I S F ਦੇ ਜਵਾਨਾਂ ਨੇ ਮੌਕੇ ਤੇ ਇਸ ਨੂੰ ਦਬੋਚ ਲਿਆ ਤੇ ਇਸ ਤੋਂ ਲਗਾਤਾਰ ਪੁੱਛਗਿੱਛ ਕੀਤੀ ਜਾ ਰਹੀ ਹੈ। ਤਾਂ ਟੀ ਵਨ ਏਰੀਆ ਰਾਈਵਲ ਦਾ ਇਹ ਏਰੀਆ ਦੱਸਿਆ ਜਾ ਰਿਹਾ ਹੈ। AIRPORT ਦੇ ਉੱਤੇ ਭਾਜੜਾਂ ਪੈ ਜਾਂਦੀਆਂ ਨੇ ਤੇ ਇੱਕ ਵਾਰ ਸਾਰੇ ਸੋਚਣ ਨੂੰ ਮਜਬੂਰ ਜ਼ਰੂਰ ਹੋ ਜਾਂਦੇ ਨੇ ਕਿ AIRPORT ਦੇ ਉੱਤੇ ਇੰਨੀ ਟਾਈਟ ਸਿਕਿਉਰਿਟੀ ਹੁੰਦੀ ਹੈ, ਚੱਪੇ ਚੱਪੇ ਦੇ ਉੱਤੇ ਪਹਿਰੇਦਾਰੀ ਕੀਤੀ ਜਾਂਦੀ ਹੈ, ਪਰ ਫਿਰ ਵੀ ਅਜਿਹੇ ਲੋਕ ਜਿਹੜੇ AIRPORT ਦੇ ਅੰਦਰ ਕਿਵੇਂ ਵੜ ਜਾਂਦੇ ਨੇ, ਇਹਨਾਂ ਨੂੰ ਕੌਣ ਮਨਜ਼ੂਰੀ ਦਿੰਦਾ ਹੈ ਤੇ ਜੇਕਰ ਮਨਜ਼ੂਰੀ ਦਿੰਦਾ ਹੈ ਤਾਂ ਪ੍ਰੋਪਰ ਇਹਨਾਂ ਦੀ ਚੈਕਿੰਗ ਕਿਉਂ ਨਹੀਂ ਕੀਤੀ ਜਾਂਦੀ। ਤਾਂ ਇੱਕ ਵਿਅਕਤੀ ਹੱਥ ਦੇ ਵਿੱਚ ਜਿਸ ਤੇ ਚਾਕੂ ਫੜਿਆ ਹੁੰਦਾ ਹੈ, ਤਾਂ ਜਦੋਂ ਟੈਕਸੀ ਡਰਾਈਵਰ ਦੇਖਦੇ ਨੇ ਕਿ ਸ਼ਖਸ ਹੱਥ ਦੇ ਵਿੱਚ ਚਾਕੂ ਫੜ ਕੇ ਭੱਜਿਆ ਫਿਰਦਾ ਹੈ ਤਾਂ ਇਸ ਨੂੰ ਫੜਨ ਦੀ ਕੋਸ਼ਿਸ਼ ਕਰਦੇ ਨੇ, ਪਰ ਇਸ ਦੇ ਵੱਲੋਂ ਟੈਕਸੀ ਡਰਾਈਵਰਾਂ ਦੇ ਉੱਤੇ ਹੀ ਹਮਲਾ ਕਰ ਦਿੱਤਾ ਜਾਂਦਾ ਹੈ। ਤਾਂ ਦੱਸ ਦਈਏ ਕਿ AIRPORT ਦੇ ਉੱਤੇ ਇਸ ਵੇਲੇ ਭਾਜੜਾਂ ਪੈ ਜਾਂਦੀਆਂ ਨੇ ਤਾਂ C I S F ਦੇ ਜਵਾਨਾਂ ਦੇ ਵੱਲੋਂ ਇਸ ਨੂੰ ਦਬੋਚ ਲਿਆ ਜਾਂਦਾ ਹੈ। S M Z News ਦੇਖ ਰਹੇ ਹੋ ਤੁਸੀਂ ਤੇ ਤਸਵੀਰਾਂ AIRPORT ਤੋਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਵਿਅਕਤੀ ਦੇ ਹੱਥ ਦੇ ਵਿੱਚ ਅਜਿਹੀ ਚੀਜ਼ ਫੜੀ ਹੁੰਦੀ ਹੈ ਜਿਸ ਨੂੰ ਦੇਖ ਕੇ ਸਾਰੇ ਲੋਕ ਨੇ ਜਿਹੜੇ ਭੱਜਣ ਲੱਗ ਜਾਂਦੇ ਨੇ ਤੇ AIRPORT ਦੇ ਉੱਤੇ ਹਫੜਾ ਦਫੜੀ ਮਚ ਜਾਂਦੀ ਹੈ। ਹਾਲਾਂਕਿ ਮੌਕੇ ਤੇ ਰਹਿੰਦੇ C I S F ਦੇ ਜਵਾਨ ਇਸ ਨੌਜਵਾਨ ਦਾ ਪਿੱਛਾ ਕਰਦੇ ਨੇ, ਪਰ ਇਸ ਨੌਜਵਾਨ ਦੇ ਵੱਲੋਂ AIRPORT ਤੇ ਟੈਕਸੀ ਡਰਾਈਵਰਾਂ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ। ਤਾਂ ਦੱਸ ਦਈਏ ਕਿ ਇਸ ਦੇ ਹੱਥ ਦੇ ਵਿੱਚ ਚਾਕੂ ਫੜਿਆ ਹੁੰਦਾ ਹੈ ਤੇ ਜਦੋਂ ਇਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਟੈਕਸੀ ਡਰਾਈਵਰਾਂ ਦੇ ਉੱਤੇ ਚਾਕੂ ਦੇ ਨਾਲ ਇਸ ਦੇ ਵੱਲੋਂ ਵਾਰ ਕਰ ਦਿੱਤਾ ਜਾਂਦਾ। ਹਾਲਾਂਕਿ ਇਹ ਸ਼ਖਸ ਉੱਥੇ ਉਸ ਤੇ ਆਉਣ ਦਾ ਕੀ ਇਸ ਦਾ ਮੁਕਾਮ ਸੀ, ਕਿਹੜੇ ਕੰਮ ਦੇ ਲਈ ਆਇਆ ਸੀ, ਇਹ ਸਾਰੇ ਹਜੇ ਜਾਂਚ ਦਾ ਵਿਸ਼ਾ ਬਣੇ ਹੋਏ ਨੇ। ਪਰ ਅਹਿਮ ਜਾਣਕਾਰੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਦਿੰਨੇ ਆ ਕਿ C I S F ਦੇ ਜਵਾਨਾਂ ਨੇ ਮੌਕੇ ਤੇ ਇਸ ਨੂੰ ਦਬੋਚ ਲਿਆ ਤੇ ਇਸ ਤੋਂ ਲਗਾਤਾਰ ਪੁੱਛਗਿੱਛ ਕੀਤੀ ਜਾ ਰਹੀ ਹੈ। ਤਾਂ ਟੀ ਵਨ ਏਰੀਆ ਰਾਈਵਲ ਦਾ ਇਹ ਏਰੀਆ ਦੱਸਿਆ ਜਾ ਰਿਹਾ ਹੈ। AIRPORT ਦੇ ਉੱਤੇ ਭਾਜੜਾਂ ਪੈ ਜਾਂਦੀਆਂ ਨੇ ਤੇ ਇੱਕ ਵਾਰ ਸਾਰੇ ਸੋਚਣ ਨੂੰ ਮਜਬੂਰ ਜ਼ਰੂਰ ਹੋ ਜਾਂਦੇ ਨੇ ਕਿ AIRPORT ਦੇ ਉੱਤੇ ਇੰਨੀ ਟਾਈਟ ਸਿਕਿਉਰਿਟੀ ਹੁੰਦੀ ਹੈ, ਚੱਪੇ ਚੱਪੇ ਦੇ ਉੱਤੇ ਪਹਿਰੇਦਾਰੀ ਕੀਤੀ ਜਾਂਦੀ ਹੈ, ਪਰ ਫਿਰ ਵੀ ਅਜਿਹੇ ਲੋਕ ਜਿਹੜੇ AIRPORT ਦੇ ਅੰਦਰ ਕਿਵੇਂ ਵੜ ਜਾਂਦੇ ਨੇ, ਇਹਨਾਂ ਨੂੰ ਕੌਣ ਮਨਜ਼ੂਰੀ ਦਿੰਦਾ ਹੈ ਤੇ ਜੇਕਰ ਮਨਜ਼ੂਰੀ ਦਿੰਦਾ ਹੈ ਤਾਂ ਪ੍ਰੋਪਰ ਇਹਨਾਂ ਦੀ ਚੈਕਿੰਗ ਕਿਉਂ ਨਹੀਂ ਕੀਤੀ ਜਾਂਦੀ? ਤਾਂ ਇੱਕ ਵਿਅਕਤੀ ਹੱਥ ਦੇ ਵਿੱਚ ਜਿਸ ਤੇ ਚਾਕੂ ਫੜਿਆ ਹੁੰਦਾ ਹੈ, ਤਾਂ ਜਦੋਂ ਟੈਕਸੀ ਡਰਾਈਵਰ ਦੇਖਦੇ ਨੇ ਕਿ ਸ਼ਖਸ ਹੱਥ ਦੇ ਵਿੱਚ ਚਾਕੂ ਫੜ ਕੇ ਭੱਜਿਆ ਫਿਰਦਾ ਹੈ, ਤਾਂ ਇਸ ਨੂੰ ਫੜਨ ਦੀ ਕੋਸ਼ਿਸ਼ ਕਰਦੇ ਨੇ, ਪਰ ਇਸ ਦੇ ਵੱਲੋਂ ਟੈਕਸੀ ਡਰਾਈਵਰਾਂ ਦੇ ਉੱਤੇ ਹੀ ਹਮਲਾ ਕਰ ਦਿੱਤਾ ਜਾਂਦਾ ਹੈ। ਤਾਂ ਦੱਸ ਦਈਏ ਕਿ AIRPORT ਦੇ ਉੱਤੇ ਇਸ ਵੇਲੇ ਭਾਜੜਾਂ ਪੈ ਜਾਂਦੀਆਂ ਨੇ, ਤਾਂ ਸੀਆਈਐਸਐਫ ਦੇ ਜਵਾਨਾਂ ਦੇ ਵੱਲੋਂ ਇਸ ਨੂੰ ਦਬੋਚ ਲਿਆ ਜਾਂਦਾ ਹੈ।